ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲੈ ਕੇ ਹਾਜ਼ਰ ਹੋਏ ਹਾਂ ਬਹੁਤ ਸੁਨੱਖੀ ਵਹਿੜ। ਦਿੰਨੇ ਆ ਇਸ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਿਆ ਘੰਟੀ ਦਾ ਬਟਨ ਵੀ ਦਬਾ ਦਿਓ। ਦੋਸਤੋ, ਇਹ ਦੂਜਾ ਸੂਆ ਸੂਣ ਵਾਲੀ ਆ ਵਹਿੜ, ਹਜੇ ਤਕਰੀਬਨ 8-9 ਦਿਨ ਦੀ ਕੱਚੀ ਆ। ਤੇ ਆ ਤੁਸੀਂ ਵਲ ਢਿੱਲਾਂ ਦੇਖ ਸਕਦੇ ਹੋ, ਪੂਰਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਇਹਨੇ ਸੂਣਾਗਾ। ਹਜੇ 8-9 ਦਿਨ ਦੀ ਕੱਚੀ ਆ। ਆ ਤੁਸੀਂ ਗੋਲ ਮਟੋਲ ਦੇਖ ਸਕਦੇ ਹੋ ਦੋਸਤੋ, ਪੂਰੀ ਫੁੱਲ ਵਜਨ ਵਾਲੀ ਵਹਿੜ ਆ ਦੋਸਤੋ, ਫੁੱਲ ਗੋਲ ਪਈ ਆ ਚਾਰੇ ਪਾਸਿਆਂ ਤੋਂ। ਦੂਜਾ ਸੂਆ ਸੂਣ ਵਾਲੀ ਆ। ਤੇ ਆ ਤੁਸੀਂ ਥਣਾਂ ਦਾ ਸਪੇਸ ਪੂਰਾ ਵਧੀਆ ਮੁੱਠੀ ਵਾਲਾ ਥਣ ਲੱਗਿਆ ਦੋਸਤੋ, ਆ ਤੁਸੀਂ ਦੇਖ ਸਕਦੇ ਹੋ। ਅੱਗੇ ਨੂੰ ਵੀ ਹਵਾਨਾ ਪੂਰਾ ਬਣਾਉਣਾ ਇਹਨੇ ਤੇ ਪਿੱਛੇ ਨੂੰ ਵੀ ਪੂਰਾ ਬਣਾਉਣਾ। ਬਾਕੀ ਸਭ ਤੋਂ ਮੇਨ ਗੱਲ, ਕ੍ਰਾਸ ਵਹਿੜ ਆ ਦੋਸਤੋ, ਸੀਲ ਠੰਡੀ ਬਹੁਤ ਆ। ਆ ਤੁਹਾਨੂੰ ਦਿਖਾਵਾਂਗੇ, ਸੀਲ ਠੰਡੀ ਤਾਂ ਇੰਨੀ ਆ ਕਿ ਭਾਵੇਂ ਨਿਆਣਾ ਪਾਉਣ ਦੀ ਵੀ ਨਹੀਂ ਲੋੜ। ਆ ਤੁਸੀਂ ਦੇਖ ਸਕਦੇ ਹੋ, ਪੂਰੀ ਫੁੱਲ ਸੀਲ ਠੰਡੀ ਆ। ਆ ਬਿਨਾਂ ਨਿਆਣੇ ਤੋਂ ਭਾਵੇਂ ਜਿਵੇਂ ਮਰਜ਼ੀ ਬੈਠ ਜਾਓ। ਆ ਤੁਸੀਂ ਥਣਾਂ ਥੁਣਾਂ ਨੂੰ ਹੱਥ ਲਾਈ ਜਾਓ, ਕੋਈ ਚੱਕਰ ਨਹੀਂ। ਸੀਲ ਠੰਡੀ ਵਹਿੜ ਕ੍ਰਾਸ ਬਹੁਤ ਘੱਟ ਮਿਲਦੀ ਆ। ਸੀਲ ਠੰਡੀ ਬਹੁਤ ਆ ਦੋਸਤੋ। ਤੇ ਦੁੱਧ ਇਹਨੇ ਗਰਮੀਆਂ ਦਾ ਤੋਹਫਾ ਹੀ ਆ ਦੋਸਤੋ, ਇਹਨੇ ਗਰਮੀ ਗਰਮੀ ਬਹੁਤ ਵਧੀਆ ਦੁੱਧ ਪਿਆ ਜਾਣਾਗਾ। ਬਾਕੀ ਵਹਿੜ ਕੱਦ ਕਾਠ ਵਾਲੀ ਆ, ਨਿੱਗਰ ਹੈਗੀ ਪੂਰੀ। ਇਹਨੇ ਪਹਿਲੇ ਸੂਏ 20 ਤੋਂ ਪਲੱਸ ਦੁੱਧ ਪਾਇਆਗਾ ਤੇ ਹੁਣ ਦੂਜਾ ਸੂਆ ਸੂਣ ਵਾਲੀ ਆ, ਦੁੱਧ 23-24 ਲੀਟਰ ਆਰਾਮਦਾਰੀ ਨਾਲ ਪਾ ਦੂਗੀ। ਬਾਕੀ ਦੁੱਧ ਸੇਵਾ ਦਾ ਹੀ ਹੁੰਦਾਗਾ। ਤੇ ਬਾਕੀ ਲੇਵਾ ਦੇ ਬਣਤਰ ਦੇ ਹਿਸਾਬ ਨਾਲ ਇੰਨਾ ਕੋਈ ਦੁੱਧ ਬਾਹਲਾ ਨਹੀਂ ਇਹਨੂੰ, ਤੇ ਕਿਉਂਕਿ ਇਹਨੇ ਲੇਵਾ ਬਹੁਤ ਚੰਗਾ ਬਣਾਉਣਾ, ਹਜੇ ਦਿਨ ਕਾਫੀ ਪਏ ਆ ਇਹਦੇ। ਤੇ ਜਿਸ ਹਿਸਾਬ ਨਾਲ ਇਹਦੀ ਬਾਡੀ ਬਣਤਰ ਆ, ਉਸ ਹਿਸਾਬ ਨਾਲ ਰੇਟ ਬਿਲਕੁਲ ਇਹਦਾ ਵਾਜਬ ਹੀ ਲੱਗੂਗਾ। ਜਿਸ ਨੂੰ ਇਹ ਵਹਿੜ ਬਾਰੇ ਨੌਲੇਜ ਹੋਊਗੀ, ਉਸ ਨੂੰ ਇਹਦਾ ਰੇਟ ਵਾਜਬ ਹੀ ਲੱਗੂਗਾ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਇਹਦੇ ਕੱਟ ਕੰਡੀਸ਼ਨ ਆ। ਬਾਕੀ ਤੁਸੀਂ ਰੇਟ ਦੀ ਗੱਲਬਾਤ ਫੋਨ ਤੇ ਕਰ ਸਕਦੇ ਹੋ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ, 97813-15230। ਬਾਕੀ Location ਦੀ ਗੱਲ ਕਰੀਏ, ਆਪਣਾ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਤੇ ਮੁਕਤਸਰ ਤੋਂ 15-16 ਕਿਲੋਮੀਟਰ ਰਹਿ ਜਾਂਦਾ ਤੇ ਬਠਿੰਡੇ ਤੋਂ 30-35 ਕਿਲੋਮੀਟਰ ਰਹਿ ਜਾਂਦਾ। ਤੇ ਅਗਰ ਇੱਧਰ ਕੋਟਕਪੂਰੇ ਵਾਲੀ ਸਾਈਡ ਤੋਂ ਗੱਲ ਕਰੀਏ ਤਾਂ 16-17 ਕਿਲੋਮੀਟਰ ਰਹਿ ਜਾਂਦਾ। ਬਾਕੀ ਤੁਸੀਂ ਕਾਲ ਤੇ ਗੱਲਬਾਤ ਕਰ ਸਕਦੇ ਹੋ, ਆਪਣੇ ਕੋਲੇ ਡੇਲੀ ਨਵੀਆਂ ਨਵੀਆਂ ਗਾਵਾਂ ਆਉਂਦੀਆਂ ਰਹਿੰਦੀਆਂ ਨੇ, ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਤੇ ਬਾਕੀ ਵੀਡੀਓ ਦੱਸਿਓ ਕਿਵੇਂ ਲੱਗੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।